ਰਾਤ ਨੂੰ ਜੋਤ ਜਗਾਉਣ ਵਾਲੇ ਇਹ ਬਚਨ ਸੰਤਾਂ ਦੇ ਇੱਕ ਵਾਰ ਜ਼ਰੂਰ ਸੁਣਨ, ਸੱਤ ਕੁੱਲਾਂ ਤਰ ਜਾਂਦੀਆਂ ਨੇ ਬਚਨ ਮੰਨ ਕੇ। ਰਾਤ ਨੂੰ ਜੋਤ ਜਗਾਉਣ ਦਾ ਮਹਾਤਮ ਕੀ ਹੈ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਪਹਿਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰ ਦੇ ਸਦਕਾ ਗੁਰੂ ਦੀ ਬਾਣੀ ਨੂੰ ਪੜ੍ਹਨ ਵਾਲਿਓ, ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਕਰਨ ਵਾਲਿਓ ਗੁਰਸਿੱਖੋ, ਇਹ ਗੱਲ ਯਾਦ ਰੱਖਣਾ ਕਿ ਜਦੋਂ ਰਾਤ ਨੂੰ ਜੋਤ, ਕਈਆਂ ਦੀ ਆ ਜਿਹੜੀ ਹੈ ਰੂਟੀਨ ਬਣੀ ਹੋਈ ਹੈ ਵੀ ਦੇਸੀ ਘਿਓ ਦੀ ਜੋਤ ਜਗਾਉਣੀ ਜਗਾਉਣੀ ਹੈ ਘਰ ਦੇ ਵਿੱਚ, ਭਾਵੇਂ ਕੁਝ ਵੀ ਹੋ ਜੇ, ਕੁਝ ਵੀ ਕਿਉਂ ਜਿਹਾ ਮਾਹੌਲ ਕਿਉਂ ਨਾ ਹੋਵੇ, ਅਤੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਨਹੀਂ ਬੁਝਣੀ ਚਾਹੀਦੀ। ਦੇਖੋ, ਆਦਤ ਚੰਗੀ ਹੈ। ਦੇਸੀ ਘਿਓ ਦੀ ਜੋਤ ਇਸ ਕਰਕੇ ਨਹੀਂ ਵੀ ਮੈਂ ਕੋਈ ਕਰਮ ਕਾਂਡ ਜਾਂ ਪਖੰਡ ਕਰਨਾ, ਜੇਤੀ ਦੇਸੀ ਘਿਓ ਦੀ ਜੋਤ ਇਸ ਕਰਕੇ, ਇਸ ਵਾਸਤੇ ਕਿਉਂਕਿ ਦੇਸੀ ਘਿਓ ਦੀ ਜੋਤ ਦੇ ਨਾਲ ਵਾਤਾਵਰਨ ਜਿਹੜਾ ਸ਼ੁੱਧ ਰਹਿੰਦਾ ਹੈ, ਘਰ ਦਾ ਜਿਹੜਾ ਮਾਹੌਲ ਹੈ ਉਹ ਸ਼ੁੱਧ ਰਹਿੰਦਾ ਅਤੇ ਸ਼ੁੱਧ ਹਵਾਵਾਂ ਘਰ ਦੇ ਵਿੱਚ ਐਂਟਰ ਹੁੰਦੀਆਂ ਨੇ। ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣਾ ਇੱਕ ਮਹਿਕ ਦੇ ਲਈ, ਵਾਤਾਵਰਨ ਹਵਾ ਦੀ ਸ਼ੁੱਧਤਾ ਦੇ ਲਈ, ਔਰ ਘਰ ਦੇ ਮੇਨ ਗੇਟ 'ਤੇ, ਕਮਰਿਆਂ ਦੇ ਮੇਨ ਗੇਟ 'ਤੇ ਜਿਹੜਾ ਹੈ ਨਿੰਮ ਬੰਨ੍ਹ ਦਿੱਤਾ ਜਾਂਦਾ ਸੀ। ਕਾਰਨ ਕੀ ਸੀ ਵੀ ਨਿੰਮ ਐਂਟੀਸੈਪਟਿਕ ਹੁੰਦਾ। ਚਲੋ, ਬਹੁਤ ਸਾਰੀਆਂ ਬੇਨਤੀਆਂ ਨੇ, ਆਪਾਂ ਕਦੇ ਫੇਰ ਸਾਂਝੀਆਂ ਕਰਾਂਗੇ ਇਸ ਵਿਸ਼ੇ 'ਤੇ। ਮੇਰੇ ਕਹਿਣ ਤੋਂ ਭਾਵ ਵੀ ਜੋਤ ਜਗਾਉਣਾ ਜਿੱਥੇ ਆਪਾਂ ਨਹੀਂ ਭੁੱਲਦੇ, ਉੱਥੇ ਅੰਦਰਲੀ ਜੋਤ ਦਾ ਖਿਆਲ ਜ਼ਰੂਰ ਕਰੀਏ। ਅੰਦਰਲੀ ਜੋਤ ਗੁਰੂ ਨੇ ਜਗਾਉਣੀ ਹੈ, ਮਨ ਰੂਪੀ ਜੋਤ ਸਾਡੀ ਸਤਿਗੁਰੂ ਜਗਾਉਣਗੇ। ਕਾਹਦੇ ਨਾਲ? ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ। ਪਾਵਨ ਬਾਣੀ ਦੇ ਨਾਲ ਉਹ ਜੋਤ ਜਗੇਗੀ ਗੁਰਸਿੱਖੋ। ਜਦੋਂ ਅਸੀਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ ਨਾ, ਤੇ ਸਤਿਗੁਰੂ ਸਾਡੇ 'ਤੇ ਫੇਰ ਕਿਰਪਾ ਕਰਦੇ ਨੇ, ਸਾਡੇ 'ਤੇ ਫੇਰ ਮਿਹਰਾਮਤ ਕਰਦੇ ਨੇ। ਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਤੇ ਗੁਰਸਿੱਖੋ ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਸਾਡੇ 'ਤੇ ਮਿਹਰਾਮਤ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਮਿਹਰਾਮਤ ਕਰਦੇ ਨੇ। ਗੁਰਸਿੱਖੋ, ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਜਦੋਂ ਸਤਿਗੁਰੂ ਦੀ ਮਿਹਰ ਹੋ ਜਾਏ, ਤੇ ਪਿਆਰਿਓ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਦੇ ਵੀ ਸਾਡੇ ਤੋਂ ਦੂਰ ਨਹੀਂ ਜਾਂਦੇ। ਤੇ ਗੁਰੂ ਦੀ ਜਿਹੜੀ ਐਸੀ ਕਿਰਪਾ ਵਰਤਦੀ ਹੈ ਨਾ, ਤੇ ਸਤਿਗੁਰੂ ਮਹਾਰਾਜ ਸਾਡੇ 'ਤੇ ਮਿਹਰਾਮਤ ਕਰ ਦਿੰਦੇ ਨੇ ਤੇ ਕਦੇ ਵੀ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸਤਿਗੁਰੂ ਦੀ ਜੋਤ ਜਦੋਂ ਅੰਦਰਲੀ ਜੋਤ ਜਗਦੀ ਹੈ, ਇਹ ਗੱਲ ਯਾਦ ਰੱਖਿਓ, ਜਦੋਂ ਅੰਦਰਲੀ ਜੋਤ ਜਗਦੀ ਹੈ ਉਦੋਂ ਸਤਿਗੁਰੂ ਮਹਾਰਾਜ ਸਾਡੇ 'ਤੇ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਦੇ ਨੇ। ਜਦੋਂ ਅੰਦਰਲੀ ਜੋਤ ਜਗ ਜਾਏ, ਜਦੋਂ ਸਤਿਗੁਰੂ ਅੰਦਰਲੀ ਜੋਤ ਨੂੰ ਜਗਾ ਦੇਣ।
ਅੰਦਰਲੀ ਜੋਤ ਸ਼ਬਦ ਨਾਲ ਜਲਦੀ ਹੈ। ਆਪਾਂ ਪੜ੍ਹਦੇ ਆ ਨਾ, ਸਤਿਗੁਰੂ ਮਹਾਰਾਜ ਕਹਿੰਦੇ ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਗੁਰਬਾਣੀ ਇਸ ਜਗਤ ਦੇ ਵਿੱਚ ਚਾਨਣ ਹੈ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਇਸ ਜਗਤ ਦੇ ਵਿੱਚ ਚਾਨਣ ਹੈ, ਮੁਨਾਰਾ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ, ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ ਗੁਰਸਿੱਖੋ, ਜਦੋਂ ਤੁਸੀਂ ਅੰਦਰ ਗੁਰੂ ਨੂੰ ਸਮਰਪਿਤ ਹੋ ਗਏ, ਸਤਿਗੁਰੂ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਗੁਰਬਾਣੀ ਨੂੰ ਪੜ੍ਹਨ ਲੱਗ ਗਏ ਜੇ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਨ ਲੱਗ ਗਏ, ਤੇ ਉਦੋਂ ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਉਦੋਂ ਤੁਹਾਡੇ ਤੇ ਵਰਤ ਜਾਏਗੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਮਿਹਰਾਮਤ ਕਰ ਦੇਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਉਸੇ ਦਿਨ ਤੁਹਾਡੇ ਤੇ ਹੋਵੇਗੀ, ਉਦੋਂ ਪਹਿਲਾਂ ਨਹੀਂ ਜੇ ਹੋਣੀ। ਇਹ ਯਾਦ ਰੱਖਿਆ ਜੇ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ, ਉਦੋਂ ਹੀ ਹੋਵੇਗੀ। ਸਤਿਗੁਰੂ ਮਹਾਰਾਜ ਉਦੋਂ ਹੀ ਕਿਰਪਾ ਕਰਨਗੇ, ਉਦੋਂ ਪਹਿਲਾਂ ਕਿਰਪਾ ਨਹੀਂ ਜੇ ਹੋਣੀ, ਯਾਦ ਰੱਖਣਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।